ਭਗਵੰਤ ਮਾਨ ਜਿਹੜਾ ਤੂੰ ਹੁਣ ਪਾਣੀਆਂ ਦਾ ਰਾਖਾ ਆਪਦੇ ਆਪ ਨੂੰ ਦਿਖਾ ਰਿਹਾ ਹੈ, ਮੈਂ ਤੈਨੂੰ ਦੋ ਸਵਾਲ ਪੁੱਛਣਾ ਚਾਹੁੰਦਾ ਇੱਕ ਤਾਂ ਇਹ ਦੱਸ ਵੀ 6 ਅਪ੍ਰੈਲ ਤੋਂ ਜਿਹੜਾ ਲਗਾਤਾਰ 4000 ਕਿਊਸਿਕ ਪਾਣੀ ਐਕਸਟਰਾ ਜਾ ਰਿਹਾ, ਵਾਧੂ ਜਾ ਰਿਹਾ ਹਰਿਆਣੇ ਨੂੰ, ਤੂੰ ਉਦੋਂ ਕਿਉਂ ਨਹੀਂ ਬੋਲਿਆ? ਦੂਜੀ ਗੱਲ, ਤੇਰੀ ਆਪਦੀ ਸਰਕਾਰ 'ਚ 22, 23 ਤੇ 24, 2022, 2023, 2024 ਤਿੰਨਾਂ ਸਾਲ ਲਗਾਤਾਰ ਅਪ੍ਰੈਲ, ਮਈ, ਜੂਨ ਦੇ ਮਹੀਨਿਆਂ ਵਿੱਚ 9-9000 ਕਿਊਸਿਕ ਪਾਣੀ ਹਰਿਆਣੇ ਨੂੰ ਵਾਧੂ ਜਾਂਦਾ ਰਿਹਾ, ਐਕਸਟਰਾ ਜਾਂਦਾ ਰਿਹਾ, ਲੋੜ ਤੋਂ ਵੱਧ ਜਾਂਦਾ ਰਿਹਾ। ਤੂੰ ਅਚਾਨਕ ਅੱਜ ਹੀ ਕਿਉਂ ਬੋਲਿਆ? ਇਹ ਗੱਲ ਸਾਨੂੰ ਵੀ ਪਤਾ ਹੈ ਕਿ ਵੀ ਦਿੱਲੀ ਦੇ ਆਖੇ ਤੋਂ ਬਗੈਰ ਤੂੰ ਇੱਕ ਇੰਚ ਨਹੀਂ ਹਿਲਦਾ। ਅੱਜ ਤੇਰਾ ਬੋਲਣ ਦਾ ਕਾਰਨ ਜਿਹੜਾ ਉਹ ਪੰਜਾਬੀਆਂ ਨੂੰ ਹੋਰ 2 ਮਹੀਨੇ ਮਹੀਨੇ ਬਾਅਦ ਸਮਝ ਆ ਜਾਊਗਾ। ਤੇਰੇ ਬਿਆਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਜਦੋਂ ਤੂੰ ਜੇਹਲਮ ਤੇ ਚਨਾਬ ਦੇ ਪਾਣੀ ਦੀ ਗੱਲ ਕਰਦਾ ਕਿ ਤੈਨੂੰ ਉੱਤੋਂ ਇਸ਼ਾਰਾ ਹੋਇਆ ਕਿ ਭਾਈ ਇਹ ਮਸਲਾ ਚੱਕ ਕੇ ਤੂੰ ਬੋਲ। ਕੋਈ ਤੈਨੂੰ ਦਰਦ ਨਹੀਂਗਾ ਪੰਜਾਬ ਨਾਲ। ਜੇ ਦਰਦ ਹੁੰਦਾ ਤਾਂ ਕੇਜਰੀਵਾਲ ਨੇ ਜਦੋਂ ਹਰਿਆਣੇ ਦੇ ਵਿੱਚ ਆਖਿਆ ਸੀ ਕਿ ਵੀ ਹਰਿਆਣੇ ਨੂੰ ਵੀ ਬਰਾਬਰ ਦਾ ਸ਼ੇਅਰ ਚਾਹੀਦਾ, ਉਦੋਂ ਤੂੰ ਬੋਲਦਾ ਪਾਣੀਆਂ ਦੇ ਬਾਰੇ।
हरियाणा में पानी का स्तर बहुत नीचे जा रहा है। हरियाणा के अंदर पानी की कमी है, हरियाणा में लोग प्यासे हैं। हरियाणा के लिए भी पानी का इंतजाम करें। मैं प्रधानमंत्री जी से अपील करता हूं, और अगर उनके पास समाधान नहीं है, मेरे को बुला लें, मैं उनको समाधान बता दूंगा।
ਤੂੰ ਉਦੋਂ ਬੋਲਦਾ ਜਿੱਦਣ 6 ਅਪ੍ਰੈਲ ਨੂੰ ਇਸ ਸਾਲ ਹੀ 4000 ਕਿਊਸਿਕ ਜਦੋਂ ਤੋਂ ਵੱਧ ਜਾ ਰਿਹਾ। ਤੂੰ ਉਦੋਂ ਬੋਲਦਾ ਜਦੋਂ 2022, 2023, 2024 ਲਗਾਤਾਰ 9000 ਕਿਊਸਿਕ ਪਾਣੀ ਐਕਸਟਰਾ ਜਾਂਦਾ ਰਿਹਾ। ਤੂੰ ਉਦੋਂ ਬੋਲਦਾ ਜਦੋਂ BBMB ਦੇ ਪ੍ਰੋਜੈਕਟ ਦੇ ਉੱਤੇ ਸਾਰਾ ਡਾਇਰੈਕਟਰਸ਼ਿਪ ਚੇਂਜ ਹੋ ਰਹੀ ਸੀ, ਨਵਾਂ ਡੈਮ ਸੇਫਟੀ ਬਿੱਲ ਆਇਆ ਸੀ, ਤੂੰ ਉਦੋਂ ਬੋਲਦੀ ਤੁਹਾਡੀ ਸਰਕਾਰ, ਉਦੋਂ ਹੀ ਸਿਸੋਦੀਆ ਬੋਲਦਾ। ਅੱਜ ਕਿਉਂ ਬੋਲ ਰਹੇ ਹੋ? ਅੱਜ ਤੁਹਾਨੂੰ ਉੱਤੋਂ ਇਸ਼ਾਰਾ ਹੈ ਕਿ ਤੁਸੀਂ ਕਿਉਂਕਿ ਇੰਡਸ ਵਾਟਰ ਟ੍ਰੀਟੀ ਦਾ ਮਸਲਾ ਉੱਠਿਆ ਹੋਇਆ ਤਾਂ ਵੀ ਇਸ ਮਸਲੇ ਨੂੰ ਭੜਕਾਓ, ਇਸ ਮਸਲੇ ਨੂੰ ਦੋਨਾਂ ਸਟੇਟਾਂ ਦੇ ਵਿੱਚ ਮਸਲਾ ਬਣਾਓ ਤੇ ਆਵਾਜ਼ ਚੱਕੋ। ਹੋਰ ਕੋਈ ਮਸਲਾ ਨਹੀਂ, ਹੋਰ ਤੈਨੂੰ ਪਾਣੀ ਨਾਲ ਕੋਈ ਲੈਣ ਦੇਣ ਨਹੀਂਗਾ। 4000 ਕਿਊਸਿਕ ਪਹਿਲਾਂ ਪਾਣੀ ਵੱਧ ਜਾ ਰਿਹਾ, 9-9000 ਕਿਊਸਿਕ ਤੂੰ ਪਿਛਲੇ ਸਾਲਾਂ 'ਚ ਵੱਧ ਦਿੱਤਾ, ਉਦੋਂ ਤੂੰ ਬਿਲਕੁਲ ਨਹੀਂ ਬੋਲਿਆ। ਸੋ ਭਰਾਵੋ ਪੰਜਾਬੀਓ, ਮੇਰੀ ਤੁਹਾਨੂੰ ਇੱਕ ਦਰਖਾਸਤ ਆ ਕਿ ਪਹਿਲਾਂ ਇਸ ਗੱਲ ਨੂੰ, ਮਸਲੇ ਨੂੰ ਸਾਰੇ ਨੂੰ ਸਮਝੋ ਤੇ ਫਿਰ ਵੇਖੋ ਕਿ ਤੁਹਾਡਾ ਅਸਲੀ ਹਮਦਰਦ ਇਹਨਾਂ ਪੋਲੀਟੀਕਲ ਪਾਰਟੀਆਂ ਚੋਂ, ਇਹਨਾਂ ਰਾਜਨੀਤਿਕ ਪਾਰਟੀਆਂ ਤਿੰਨਾਂ ਚੋਂ ਕੋਈ ਵੀ ਨਹੀਂਗਾ। ਅੱਜ ਉਧਰੋਂ ਜਾਖੜ ਸਾਹਿਬ ਜਿਹੜੇ ਹੈਗੇ ਆ, ਜਿਨ੍ਹਾਂ ਦੇ ਆਪਦੇ ਖੇਤਾਂ ਨੂੰ ਅਬੋਹਰ ਦੇ ਵਿੱਚ ਇਸੇ ਸਰਹੰਦ ਫੀਡਰ ਨਹਿਰ ਚੋਂ ਪਾਣੀ ਲੱਗਦਾ, ਇਸੇ ਭਾਖੜਾ ਦੇ ਵਿੱਚੋਂ ਪਾਣੀ, ਭਾਖੜਾ ਡੈਮ ਦੇ ਪਾਣੀ ਚੋਂ ਪਾਣੀ ਲੱਗਦਾ, ਉਹ ਚੁੱਪ ਬੈਠੇ ਹੈਗੇ ਆ। ਕਿਉਂ ਜਾਖੜ ਸਾਹਿਬ, ਤੁਹਾਡੇ ਕੀਨੂਆਂ ਦੇ ਬਾਗ ਕੀ ਸੁਲੇਮਾਨ ਕੀ ਜਾਂ ਸਾਦਕੀ ਨਹਿਰ ਦੇ ਮੋਘਿਆਂ ਚੋਂ ਭਰਦੇ ਆ ਕਿ ਪੰਜਾਬ ਦੇ ਮੋਘਿਆਂ ਚੋਂ, ਕਿ ਉਹਨਾਂ ਨੂੰ ਪਾਕਿਸਤਾਨ ਚੋਂ ਪਾਣੀ ਆਉਂਦਾ? ਤੁਸੀਂ ਕਿਉਂ ਨਹੀਂ ਬੋਲਦੇ? ਤੁਸੀਂ ਅੱਜ ਇਹ ਸਿਆਸਤ ਕਰ ਰਹੇ ਹੋ, ਤੁਸੀਂ ਅੱਜ ਇਹ ਪੜ੍ਹ ਲਿਖ ਕੇ ਵੱਡੇ ਹੋਏ ਹੋ ਤਾਂ ਉਸੇ ਜ਼ਮੀਨ ਦੀ ਆਮਦਨ ਚੋਂ ਪੜ੍ਹ ਲਿਖ ਕੇ ਵੱਡੇ ਹੋਏ ਹੋ, ਉਸੇ ਜ਼ਮੀਨ ਦੀ ਆਮਦਨ ਚੋਂ, ਉਸੇ ਜ਼ਮੀਨ ਦੇ ਰੁਤਬੇ ਚੋਂ ਤੁਹਾਡੇ ਪਰਿਵਾਰ ਨੇ ਸਿਆਸਤ ਦੇ ਵਿੱਚ ਪੈਰ ਰੱਖਿਆ ਜਾਂ ਸਿਆਸਤ ਚੋਂ ਤਾਕਤਵਰ ਹੋਏ ਆ। ਤੁਸੀਂ ਤੇ ਉਸ ਚੁੱਪ ਧਾਰੀ ਵੀ ਆ। ਇਸੇ ਤਰ੍ਹਾਂ ਪਹਿਲਾਂ ਵੀ ਕਾਂਗਰਸੀ ਸਾਡੇ ਚੁੱਪ ਰਹੇ ਇੱਥੋਂ ਪੰਜਾਬ ਦੇ।
ਜਦੋਂ ਹਰਿਆਣੇ, ਜਦੋਂ BBMB ਦੇ ਵਿੱਚ VOTING ਹੋ ਰਹੀ ਸੀ, ਜਿੰਨੀ ਬੀਜੇਪੀ ਦੀਆਂ ਸਰਕਾਰਾਂ, ਚਾਹੇ ਉਹ ਹਰਿਆਣੇ ਦੀ ਸੀ, ਚਾਹੇ ਦਿੱਲੀ ਦੀ ਸੀ, ਉਹਨੇ ਪੰਜਾਬ ਦੇ ਅਗੇਂਸਟ ਵੋਟ ਕੀਤਾ। ਹਿਮਾਚਲ ਦੀ ਸਰਕਾਰ ਕਾਂਗਰਸ ਦੀ ਚੁੱਪ ਵੱਟੀ ਰੱਖੀ, ਕੁਛ ਕਿਸੇ ਨੇ ਗੱਲ ਨਹੀਂ ਕੀਤੀ। ਸੋ ਇਹ ਭਰਾਵੋ, ਇਹ ਸਾਰੇ ਆਪਣੇ ਨਾਲ ਦੋਗਲੇ ਆ, ਇਹਨਾਂ ਚੋਂ ਕੋਈ ਵੀ ਪੰਜਾਬ ਦੀ ਪਾਰਟੀ ਨਹੀਂ, ਇਹ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਤੇ ਆਮ ਆਦਮੀ ਪਾਰਟੀ ਤਾਂ ਆਪਾਂ ਨੂੰ ਪਤਾ ਹੀ ਦਿੱਲੀ ਤੋਂ ਚੱਲਦੀ ਆ। ਇਹ ਪਾਣੀ ਦੇ ਮਸਲੇ ਨੂੰ ਸਮਝੋ। ਹਰਿਆਣੇ ਨੂੰ 2.9 ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਸੀਗਾ, ਉਹ ਉਹਨਾਂ ਦੀ ਉਹਨਾਂ ਦਾ ਇਹ ਪਾਣੀ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ 25 ਮਈ ਤੱਕ ਉਹਨਾਂ ਦਾ ਸ਼ੇਅਰ ਬਣਦਾ ਸੀ 2025 ਤੱਕ, 21 ਮਈ 2025 ਤੱਕ ਉਹਨਾਂ ਦਾ ਸ਼ੇਅਰ ਬਣਦਾ ਸੀ। ਇਹ ਸ਼ੇਅਰ ਉਹਨਾਂ ਨੇ ਤਕਰੀਬਨ ਅਪ੍ਰੈਲ ਦੇ ਅਖੀਰਲੇ ਹਫ਼ਤੇ ਤੱਕ ਹੀ ਖਤਮ ਕਰਤਾ। ਇਹੀ ਨਹੀਂ ਸ਼ੇਅਰ ਖਤਮ ਕੀਤਾ, ਉਹਨਾਂ ਨੇ 3% ਪਾਣੀ ਵਾਧੂ ਲੈ ਲਿਆ। ਇਸ ਗੱਲ ਦੇ ਵਿੱਚ ਇਹੀ ਉਹਦੇ ਇਲਾਵਾ ਉਹਨਾਂ ਨੇ 4000 ਕਿਊਸਿਕ ਪਾਣੀ ਭਗਵੰਤ ਮਾਨ ਨੇ ਹਰ ਦਿਨ ਉਹਨਾਂ ਨੂੰ ਵੱਧ ਉਸ ਨਹਿਰ ਚੋਂ ਫਲੋ ਹੋਇਆ ਭਾਖੜਾ ਮੇਨ ਲਾਈਨ ਤੋਂ, ਜਿਹਦੀ ਕਪੈਸਿਟੀ 10000 ਕਿਊਸਿਕ ਦੀ ਆ, ਉਹਦੇ ਵਿੱਚ ਹਰਿਆਣੇ ਵਾਸਤੇ 4000 ਕਿਊਸਿਕ ਐਕਸਟਰਾ ਫਲੋ ਹੋਇਆ, ਜਿਹੜਾ ਕਿ ਉਹਨਾਂ ਦਾ ਹੱਕ ਨਹੀਂ ਬਣ ਸਕਦਾ। ਦੂਜੇ ਪਾਸੇ ਪੰਜਾਬ ਨੇ ਆਪਦਾ ਪਾਣੀ ਬਹੁਤ ਧਿਆਨ ਨਾਲ ਵਰਤਿਆ, ਪੰਜਾਬ ਨੇ ਆਪਦਾ ਪਾਣੀ ਬਹੁਤ ਸੰਜੀਦਗੀ ਨਾਲ ਵਰਤਿਆ ਹੈ ਤੇ ਪੰਜਾਬ ਦੀ ਜਿਹੜੀ ਖਪਤ ਆ ਉਹ 90% ਫੀਸਦੀ ਵੀ ਨਹੀਂ ਪਹੁੰਚੀ। ਉਹਨਾਂ ਨੇ ਆਪਦੇ ਪਾਣੀ ਦਾ 10% ਬਚਾ ਕੇ ਰੱਖਿਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਤੇ ਤੋੜ ਪਊਗੀ ਜਾਂ ਮੁਸ਼ਕਲ ਆਊਗੀ, ਜਿਵੇਂ ਐਤਕੀਂ ਵਾਰ ਲੈਵਲਸ ਬਹੁਤ ਘਟੇ ਵੀ ਆ ਤਿੰਨਾਂ ਡੈਮ 'ਚ, ਚਾਹੇ ਪੌਂਗ ਡੈਮ ਆ, ਚਾਹੇ ਆਪਣਾ ਭਾਖੜਾ ਡੈਮ ਆ, ਇਹ ਸਾਰਿਆਂ 'ਚ ਲੈਵਲਸ ਬਹੁਤ ਘਟੇ ਹੋਏ ਹੈਗੇ ਆ। ਤਾਂ ਜੇ ਤੰਗੀ ਆ ਜਾਂਦੀ ਹੈ ਪਾਣੀ ਦੀ ਤਾਂ ਅਸੀਂ ਪਾਣੀ ਵਰਤਾਂਗੇ। ਉਸ ਪਾਣੀ ਦੇ ਉੱਤੇ ਇਹਨਾਂ ਹਰਿਆਣੇ ਦੀ, ਉਸ ਪਾਣੀ ਦੇ ਉੱਤੇ ਰਾਜਸਥਾਨ ਦੀ, ਸਭ ਦੀ ਅੱਖ ਹੈਗੀ ਆ ਵੀ ਅਸੀਂ ਖੋਹ ਲਈਏ। ਆਪਾਂ ਜਿਹੜੀ ਜਿਵੇਂ ਆਪਾਂ ਆਬਾਦੀ ਨੂੰ ਕੰਟਰੋਲ ਕੀਤਾ, ਆਬਾਦੀ ਘੱਟ ਵਧਾਈ, ਆਪਦੀ ਆਬਾਦੀ ਨੈਸ਼ਨਲ ਓਪੀਨੀਅਨਸ ਦੇ ਹਿਸਾਬ ਨਾਲ, ਨੈਸ਼ਨਲ ਸਿਸਟਮ ਦੇ ਹਿਸਾਬ ਨਾਲ ਵਧਾਉਂਦੇ ਰਹੇ। ਅੱਜ ਦੂਜੇ ਵਾਦੇ ਨੇ ਆਬਾਦੀ ਵਧਾ ਕੇ ਆਪਣੇ ਇਲਾਕੇ ਤੇ ਕਬਜ਼ਾ ਕਰ ਰਹੇ, ਉਵੇਂ ਜੇ ਅਸੀਂ ਪਾਣੀ ਠੀਕ ਤਰ੍ਹਾਂ ਵਰਤਿਆ ਤੇ ਸਾਡਾ ਪਾਣੀ ਖੋਹ ਕੇ ਲਿਜਾਣਾ ਚਾਹੁੰਦੇ ਆ। ਤੇ ਭਗਵੰਤ ਮਾਨ ਇਹਨਾਂ ਦੇ ਹੱਥ, ਇਹਨਾਂ ਨੂੰ ਜਿਵੇਂ ਅੰਗਰੇਜ਼ੀ ਚ ਕਹਿੰਦੇ ਹੈਂਡ ਇਨ ਗਲਵ ਆ, ਇਹਨਾਂ ਦੇ ਨਾਲ ਹੀ ਚੱਲਦਾ ਰਿਹਾ 2022 ਦੇ ਵਿੱਚ, 2023 ਦੇ ਵਿੱਚ, 2024 ਦੇ ਵਿੱਚ ਲਗਾਤਾਰ। ਤੁਸੀਂ ਰਿਕਾਰਡ ਕਢਾ ਕੇ ਵੇਖ ਲਓ, ਅਪ੍ਰੈਲ, ਮਈ, ਜੂਨ ਦੇ ਵਿੱਚ 9-9000 ਕਿਊਸਿਕ ਪਾਣੀ ਹਰਿਆਣੇ ਨੂੰ ਵੱਧ ਮਿਲਦਾ ਰਿਹਾ। ਇਸ ਤੋਂ ਇਲਾਵਾ ਹੁਣ ਵੀ ਪਿਛਲੇ ਆਪਣਾ 6 ਅਪ੍ਰੈਲ ਤੋਂ 4000 ਕਿਊਸਿਕ ਵੱਧ ਜਾ ਰਿਹਾ। ਇਹ ਜਦੋਂ ਇਹਨੇ ਇੱਕ ਵਾਰੀ ਇਹ ਰੀਤ ਪਾਤੀ, ਇੱਕ ਵਾਰੀ ਇਹ ਤਰੀਕਾ ਪਾਤਾ, ਤਾਂ ਅਗਲੇ ਹਰ ਵਾਰੀ ਮੰਗਣ ਲੱਗ ਗਏ। ਅੱਜ ਤੂੰ ਸ਼ੇਰ ਬਣਿਆ ਹੋਇਆ, ਡਟਿਆ ਹੋਇਆ ਵਿਖਾ ਰਿਹਾ, ਤੇ ਡਟਿਆ ਕਿਉਂ ਆ ਤੂੰ? ਕਿਉਂਕਿ ਤੂੰ ਸਿੰਧ ਇੰਡਸ ਵਾਟਰ ਟ੍ਰੀਟੀ ਵਾਲੇ ਮਸਲੇ ਨੂੰ ਉਭਾਰਨਾ ਚਾਹੁੰਦਾ, ਉਹ ਵੀ ਉਹਨਾਂ ਦੇ ਕਹਿਣ ਤੇ ਉਭਾਰਨਾ ਚਾਹੁੰਦਾ, ਹੋਰ ਕੋਈ ਗੱਲ ਨਹੀਂ। ਹਲੇ ਵੀ ਉਹਨਾਂ ਨੂੰ ਵੱਧ ਦੇ ਰਿਹਾ। ਹਾਲਾਂਕਿ ਉਹਨਾਂ ਦੀ ਸਾਰੀ ਆਬਾਦੀ, ਜੇ 3 ਕਰੋੜ ਆਬਾਦੀ ਨੂੰ ਵੀ ਸਿਰਫ ਪੀਣ ਦਾ ਤੇ ਆਪਦੇ ਡੰਗਰ ਪਸ਼ੂ ਦਾ ਚਾਹੀਦਾ ਤਾਂ 2000 ਕਿਊਸਿਕ ਨਾਲ ਸਰ ਸਕਦਾ, ਪਰ ਉਹ ਤੇਥੋਂ ਪਾਣੀ ਵੱਧ ਲੈਂਦੇ ਰਹੇ ਆ ਤੇ ਤੂੰ ਦਿੰਦਾ ਰਿਹਾ, ਪਰ ਅੱਜ ਤੂੰ ਸ਼ੇਰ ਬਣ ਕੇ ਵਿਖਾਉਂਦਾ ਪਿਆ। ਸੋ ਪੰਜਾਬੀਓ, ਇਹਨਾਂ ਦੀਆਂ ਇਹ ਜਿਹੜੀਆਂ ਐਵੇਂ ਦਿਖਾਵੇ ਦੀਆਂ ਧਮਕੀਆਂ ਕਰ ਰਹੇ ਆ, ਦਿਖਾਵਾ ਕਰ ਰਹੇ ਆ, ਡਰਾਮਾ ਕਰ ਰਹੇ ਆ, ਜਦੋਂ ਮੌਕਾ ਆਉਂਦਾ ਉਦੋਂ ਚੁੱਪ ਹੁੰਦੇ ਆ ਸਾਰੇ ਪੋਲੀਟੀਸ਼ੀਅਨ, ਚਾਹੇ ਉਹ ਕਾਂਗਰਸੀ ਹੋਵੇ, ਚਾਹੇ ਬੀਜੇਪੀ ਦਾ ਹੋਵੇ ਤੇ ਹੁਣ ਆਮ ਆਦਮੀ ਪਾਰਟੀ ਦਾ। ਇਹ ਸਾਰੇ ਜਿਵੇਂ ਪੰਜਾਬ ਵਿਰੋਧੀ ਆ, ਇਹਦੇ ਇਹਨਾਂ ਦੀਆਂ ਸਾਰੀਆਂ ਚਾਲਾਂ ਨੂੰ ਪਛਾਣੋ ਤੇ ਇਹਨਾਂ ਦੇ ਮਗਰ ਨਾ ਲੱਗੋ। ਆਪ ਇਸ ਮਸਲੇ ਨੂੰ ਚੰਗੀ ਤਰ੍ਹਾਂ ਸੰਜੀਦਗੀ ਨਾਲ ਸਮਝੋ। ਪੰਜਾਬ ਕੋਲੇ ਪਾਣੀ ਪਹਿਲਾਂ ਹੀ ਘੱਟ ਆ। ਇਹ ਪੰਜਾਬ ਦੀ ਤਰਾਸਦੀ ਇਹ ਹੈ ਕਿ ਅਸੀਂ ਆਪਦਾ ਪਾਣੀ ਹੇਠੋਂ ਕੱਢ ਕੇ ਖਤਮ ਕਰ ਰਹੇ ਹਾਂ, ਸਾਨੂੰ ਇੰਨੇ ਪਾਣੀ ਨਾਲ ਨਹੀਂ ਸਰਦਾ। ਤੇ ਦੂਜੀ ਗੱਲ ਆ, ਸਰਦੇ ਤੋਂ ਵੀ ਇਲਾਵਾ ਵੱਡੀ ਗੱਲ ਆ, ਇਹ ਪੰਜਾਬ ਦਾ ਹੱਕ ਆ, ਪੰਜਾਬ ਦਾ ਪਾਣੀ ਪੰਜਾਬ ਦਾ ਹੈ। ਇਹਨਾਂ ਦੇ ਡੈਮਾਂ ਦਾ ਕੰਟਰੋਲ ਪੰਜਾਬ ਕੋਲੇ ਹੋਣਾ ਚਾਹੀਦਾ, ਇਹਨਾਂ ਦੇ ਹੈੱਡਵਰਕਸ ਦਾ ਕੰਟਰੋਲ ਪੰਜਾਬ ਕੋਲੇ ਹੋਣਾ ਚਾਹੀਦਾ। ਹਾਂ, ਕਿਸੇ ਨੂੰ ਪੀਣ ਦੀ ਪਾਣੀ ਦੀ ਦਿੱਕਤ ਆ, ਕਿਸੇ ਨੂੰ ਡੰਗਰ ਪਸ਼ੂਆਂ ਦੇ ਪਾਣੀ ਦੀ ਦਿੱਕਤ ਆ, ਕਿਸੇ ਦੇ ਸ਼ਹਿਰੀ ਪਾਣੀ ਦੀ ਲੋੜ ਆ, ਉਹ ਜ਼ਰੂਰ ਸਾਡੇ ਤੋਂ ਮੰਗ ਸਕਦੇ ਆ। ਤੇ ਅਸੀਂ ਬਾਬੇ ਨਾਨਕ ਦਾ ਫਲਸਫਾ ਮੰਨਣ ਵਾਲੇ ਆ, ਅਸੀਂ ਸਿੱਖ ਬਹੁਆਬਾਦੀ ਇਲਾਕਾ ਹੈ, ਪੰਜਾਬ ਗੁਰੂਆਂ ਦੀ ਧਰਤੀ ਆ, ਤੇ ਇਹ ਇਸ ਗੱਲੋਂ ਤੁਹਾਨੂੰ ਭੁੱਖਾ ਨਹੀਂ ਮਰਨ ਦਊਗੀ। ਤੁਹਾਨੂੰ ਪਾਣੀ ਵੱਲੋਂ ਜਿੱਥੇ ਤੁਸੀਂ ਲੰਗਰ ਲਾਉਂਦੇ ਹੋ, ਉੱਥੇ ਤੁਹਾਨੂੰ ਪਾਣੀ ਪੀਣ ਜੋਗਾ ਵੀ ਦੇਵਾਂਗੇ, ਤੁਹਾਡੇ ਪਸ਼ੂਆਂ ਜੋਗਾ ਵੀ ਦੇਵਾਂਗੇ। ਪਰ ਧੱਕੇ ਨਾਲ ਜੇ ਤੁਸੀਂ ਸਾਡੇ ਤੋਂ ਆਪਦੀ ਇੰਡਸਟਰੀ ਚਲਾਉਣ ਵਾਸਤੇ, ਆਪਦੇ ਥਰਮਲ ਪਲਾਂਟਸ ਚਲਾਉਣ ਵਾਸਤੇ ਤੇ ਆਪਦੀ ਇਰੀਗੇਸ਼ਨ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਧੱਕੇ ਨਾਲ ਸਾਡੇ ਤੋਂ ਪਾਣੀ ਲਵਾਂਗੇ ਤੇ ਅਸੀਂ ਨਹੀਂ ਦੇਵਾਂਗੇ। ਤੇ ਚੌਟਾਲਾ ਸਾਹਿਬ ਨੂੰ ਵੀ ਮੈਂ ਦੱਸਦਾ ਕਿ ਮਹਾਰਾਜ, ਜੇ ਹਰਿਆਣੇ ਵਾਲੇ ਰਾਹ ਬੰਦ ਕਰ ਦਿਓ ਤੇ ਰਾਹ ਸਾਨੂੰ ਹੋਰ ਵੀ ਖੋਲ੍ਹਣੇ ਆਉਂਦੇ ਆ ਜਿਹੜੇ ਤੁਹਾਡੇ ਵਾਸਤੇ ਹੋਰ ਦੁਖਦਾਈ ਹੋਣਗੇ। ਇੰਨਾ ਕਹਿ ਕੇ ਤੁਹਾਡੇ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।